ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਨਮਸਤੇ। ਸਿੱਧੂ ਕਾਰ ਬਾਜ਼ਾਰ ਦੇ ਉੱਪਰ ਤੁਹਾਡਾ ਸਵਾਗਤ ਹੈ ਜੀ, ਧੰਨਵਾਦ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਚਾਰ ਕਾਰਾਂ ਦਾ ਸਟਾਕ। ਕਾਰਾਂ ਵੀ ਬਿਲਕੁਲ ਤੋਹਫੇ ਨੇ ਇੱਕ ਰਕਮ ਦੇ, ਪੂਰੀਆਂ ਟੌਪ ਦੀਆਂ ਕਾਰਾਂ ਨੇਗੀਆਂ। ਕਾਰਾਂ ਵੀ ਚਾਰ ਕਾਰਾਂ, ਚਾਰੇ ਓਰੀਜਨਲ ਕਾਰਾਂ, ਕੋਈ ਪੇਂਟ ਸ਼ੇਂਟ ਨਹੀਂ, ਕੋਈ ਲੱਗੀ ਵੱਜੀ ਨਹੀਂ। ਪਹਿਲੀ ਕਾਰ ਆਈ ਆਪਣੇ ਕੋਲੇ ਮਰੂਤੀ ਸੁਜ਼ੂਕੀ ਸਵਿਫਟ, ਦਸ ਮਾਡਲ, ਪੈਟਰੋਲ ਦੀ ਸਵਿਫਟ ਹੈ ਤੇ C N G plus petrol. ਕਾਰ ਦੀ ਕੰਡੀਸ਼ਨ ਦੇਖੋ, ਬਿਲਕੁਲ ਨਵੀਂ ਕਾਰ ਹੈਗੀ ਅੰਦਰੋਂ ਬਾਹਰੋਂ। ਪੰਜੇ ਟਾਇਰ ਨਵੇਂ ਕੰਡੀਸ਼ਨ 'ਚ ਨੇ ਤੇ ਅਲਾਏ ਲੱਗੇ ਹੋਏ ਨੇ। ਬਹੁਤ ਵਧੀਆ ਕਾਰ ਹੈ, ਕਾਰ ਸਾਰੀ ਓਰੀਜਨਲ ਹੈ। ਮੂਹਰਲਾ ਬੰਪਰ ਕੱਲਾ ਪੇਂਟ ਆ, ਮੂਹਰਲਾ ਬੰਪਰ ਛੱਡ ਕੇ ਸਾਰੀ ਕਾਰ ਓਰੀਜਨਲ ਹੈ। ਇੰਜਨ ਗੇਅਰ ਸਭ ਕਾਸੇ ਦੀ ਕਾਰ ਬਿਲਕੁਲ ਹੀ ਨਵੀਂ ਆ, ਸਰਵਿਸ ਹੋਈ ਹੋਈ ਹੈ ਕਾਰ ਦੀ। ਤੇ ਅੰਦਰੋਂ ਕਾਰ ਚੈੱਕ ਕਰੋ, ਬਿਲਕੁਲ ਨਵੀਂ ਕਾਰ ਹੈਗੀ, ਜਿਹਨੂੰ ਨਵੀਂ ਕਾਰ ਕਹਿੰਦੇ ਨੇ ਉਹ ਕਾਰ ਹੈਗੀ। ਜਮਾ ਤੋਹਫਾ, ਦੋ ਹਜ਼ਾਰ ਦਸ ਮਾਡਲ, ਸੈਕਿੰਡ ਓਨਰ, ਇੱਕੋ ਹੀ ਬੰਦੇ ਦੇ ਨਾਮ ਆ, ਕਿਉਂਕਿ ਇਹਦਾ ਨੰਬਰ ਵੀ ਆਈ ਪੀ ਤੀ ਬਾਈ ਤੇਈ, ਇਹ ਨੰਬਰ ਬੰਦਾ ਲਾਹੂਗਾ ਤੇ ਦੂਜੇ ਓਨਰ ਹੋ ਜਾਣੀ ਆ ਉਸੇ ਬੰਦੇ ਦੇ ਨਾਮ। ਠੀਕ ਹੈ ਜੀ, ਦਸ ਮਾਡਲ ਹੈਗੀ। ਕਾਰ ਦਾ ਪ੍ਰਾਈਜ਼ ਰਹੂਗਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੀ। ਜੈਨੂਅਨ ਰੇਟ ਨੇ, ਫਿਕਸ ਪ੍ਰਾਈਜ਼ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ। ਜਿਸ ਵੀਰ ਨੇ ਲੈਣੀ ਹੈ ਕੰਟੈਕਟ ਕਰ ਲਿਓ ਸਿੱਧੂ ਕਾਰ ਬਾਜ਼ਾਰ ਦੇ ਉੱਪਰ। ਅਗਲੀ ਕਾਰ ਆ ਗਈ ਹੰਡਿਆਈ ਐਕਸੈਂਟ, ਦੋ ਹਜ਼ਾਰ ਚੌਦਾਂ ਮਾਡਲ ਹੈਗੀ, ਫਸਟ ਓਨਰ ਦੀ ਕਾਰ ਹੈ, bumper to bumper original ਕਾਰ ਹੈਗੀ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਜਮਾਂ ਨਵੀਂ ਕਾਰ ਹੈ, ਜਿਹਨੂੰ ਨਵੀਂ ਕਾਰ ਕਹਿੰਦੇ ਨੇ ਉਹ ਕਾਰ ਹੈਗੀ। ਬੰਪਰ ਟੂ ਬੰਪਰ ਓਰੀਜਨਲ ਹੈ, ਸੈਕੰਡ ਓਨਰ ਦੀ ਕਾਰ ਹੈਗੀ। ਕਾਰ ਬਿਲਕੁਲ ਹੀ ਨਵੀਂ ਹੈ, ਅੰਦਰੋਂ ਬਾਹਰੋਂ ਸਾਰੀ ਨਵੀਂ ਕਾਰ ਹੈ। ਟੌਪ ਵਾਲਾ ਮਾਡਲ ਹੈ, A B S ਬ੍ਰੇਕਾਂ ਦੇ ਵਿੱਚ ਹੈ। ਪੰਜੇ ਟਾਇਰ ਨਵੇਂ ਨੇ ਕਾਰ ਦੇ, ਬਿਲਕੁਲ ਪੰਜੇ ਟਾਇਰ ਨਵੇਂ ਨੇ, ਅਲਾਏ ਨਵੇਂ ਲੱਗੇ ਹੋਏ ਨੇ। ਟੌਪ ਮਾਡਲ ਆ, A B S brake, ਸ਼ੀਸ਼ੇ ਕਾਰ ਦੇ ਅੰਦਰੋਂ ਫੋਲਡ ਹੁੰਦੇ ਨੇਗੇ। ਕਾਰ ਬਿਲਕੁਲ ਨਵੀਂ ਕਾਰ ਪਈ ਹੈ, ਜਿਹਨੂੰ ਨਵੀਂ ਕਾਰ ਕਹਿੰਦੇ ਨੇ। ਦੋ ਹਜ਼ਾਰ ਚੌਦਾਂ ਮਾਡਲ ਹੈਗੀ, ਫਸਟ ਓਨਰ, ਹੰਡਿਆਈ ਐਕਸੈਂਟ। ਕਾਰ ਦਾ ਪ੍ਰਾਈਜ਼ ਰਹੂਗਾ ਦੋ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ। ਤੇ ਅਗਲੀ ਕਾਰ ਆ ਗਈ ਹਾਂਡਾ ਅਮੇਜ, ਦੋ ਹਜ਼ਾਰ ਤੇਰਾਂ ਮਾਡਲ, ਨੌਵੇਂ ਮਹੀਨੇ ਦੀ ਕਾਰ ਆ, ਦੋ ਹਜ਼ਾਰ ਤੇਰਾਂ ਮਾਡਲ ਆ। ਕਾਰ ਦੀ ਕੰਡੀਸ਼ਨ ਦੇਖੋ, ਬਿਲਕੁਲ ਨਵੀਂ ਹੈ, ਕੋਈ ਲੱਗੀ ਵੱਜੀ ਨਹੀਂ। ਇੰਜਨ ਗੇਅਰ, ਏਸੀ ਹੀਟਰ ਦੀ ਬਿਲਕੁਲ ਨਵੀਂ ਕਾਰ ਆ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਸੱਠ ਪੈਸੇ। ਕਾਰ ਦੀ ਕੰਡੀਸ਼ਨ ਦੇਖੋ ਤੁਸੀਂ ਅੰਦਰੋਂ, ਅੰਦਰੋਂ ਵੀ ਬਿਲਕੁਲ ਸਾਫ਼ ਸੁਥਰੀ ਕਾਰ ਹੈਗੀ। ਇੰਜਨ ਗੇਅਰ ਦੀ ਕਾਰ ਬਿਲਕੁਲ ਹੀ ਨਵੀਂ ਹੈ, ਦੋ ਹਜ਼ਾਰ ਤੇਰਾਂ ਮਾਡਲ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਸਾਫ਼ ਸੁਥਰੀ ਕਾਰ ਹੈਗੀ, ਜਿਹਨੂੰ ਨਵੀਂ ਕਾਰ ਕਹਿੰਦੇ ਨੇ ਉਹ ਕਾਰ ਹੈ। ਦੋ ਹਜ਼ਾਰ ਤੇਰਾਂ ਮਾਡਲ ਹੈ, ਨੌਵੇਂ ਮਹੀਨੇ ਦੀ ਕਾਰ ਹੈ, ਸੈਕੰਡ ਓਨਰ ਹੈ। ਕਾਰ ਦਾ ਪ੍ਰਾਈਜ਼ ਰਹੂਗਾ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ। ਆ ਗਈ ਸਿਆਜ, ਸਿਆਜ ਕਾਰ ਹੈਗੀ, ਇਹ ਸੈਕੰਡ ਓਨਰ ਹੈ, ਇੱਕੋ ਹੀ ਬੰਦੇ ਦੇ ਨਾਮ ਆ, ਕਿਉਂਕਿ ਨੰਬਰ ਇਹਦਾ ਪਲਟੀ ਹੋ ਗਿਆ। ਜਿਹੜਾ ਇਹ ਨੰਬਰ ਹੈ, ਬੰਦਾ ਨੰਬਰ ਆਪਦਾ ਲਾਹੂਗਾ, ਪਲਟੀ ਹੋਊਗਾ ਨੰਬਰ।
ਸੈਕੰਡ ਓਨਰ ਦੀ ਕਾਰ ਹੈਗੀ, ਸਿਆਜ ਕਾਰ, ਦੋ ਹਜ਼ਾਰ ਸੋਲਾਂ ਮਾਡਲ, ਜਿਹੜੀ ਕਲੱਚ ਦੱਬ ਕੇ ਸਟਾਰਟ ਹੁੰਦੀ ਹੈ ਉਹ ਵਾਲਾ ਮਾਡਲ ਹੈ ਇਹ। ਸਾਰੀ ਹੀ ਓਰੀਜਨਲ ਕਾਰ ਹੈਗੀ, ਪੂਰੀ ਸਾਫ ਸੁਥਰੀ ਜਮਾਂ ਨਵੀਂ ਕਾਰ ਹੈ, ਸ਼ੋਰੂਮ ਕੰਡੀਸ਼ਨ, ਸਾਰੀ ਓਰੀਜਨਲ ਹੈਗੀ, ਕੋਈ ਪੇਂਟ ਨਹੀਂ, ਕੋਈ ਲੱਗੀ ਵੱਜੀ ਨਹੀਂ। ਕਾਰ ਦੀ ਕੰਡੀਸ਼ਨ ਦੇਖੋ, ਅੰਦਰੋਂ ਬਾਹਰੋਂ ਚੈੱਕ ਕਰੋ ਕਾਰ ਨੂੰ, ਬਿਲਕੁਲ ਨਵੀਂ ਕਾਰ ਹੈਗੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, ਸੱਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਅੰਦਰੋਂ ਬਾਹਰੋਂ ਕਾਰ ਬਿਲਕੁਲ ਹੀ ਨਵੀਂ ਹੈਗੀ, ਕਾਰ ਦੀ ਕੰਡੀਸ਼ਨ ਬਿਲਕੁਲ ਹੀ ਨਵੀਂ ਆ। ਇੰਜਨ, ਗੇਅਰ, ਏਸੀ, ਹੀਟਰ ਸਭ ਕੁਝ ਵਰਕਿੰਗ ਹੈ। ਦੂਸਰੇ ਓਨਰ ਹੈ, ਸੋਲਾਂ ਮਾਡਲ ਹੈਗੀ। ਕਾਰ ਦਾ ਪ੍ਰਾਈਜ਼ ਰਹਿਣ ਵਾਲਾ ਹੈਗਾ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ। ਸੋਲਾਂ ਮਾਡਲ, ਸੈਕੰਡ ਓਨਰ ਦੀ ਕਾਰ, ਪਚਾਸੀ ਹਜ਼ਾਰ ਕਾਰ ਚੱਲੀ ਹੋਈ ਹੈ, ਜੈਨੂਅਨ ਏਜੰਸੀ ਰਿਕਾਰਡ। ਜਿਸ ਵੀਰ ਨੇ ਲੈਣੀ ਹੈ ਕਾਰ, ਕੰਟੈਕਟ ਕਰ ਲਿਓ ਸਿੱਧੂ ਕਾਰ ਬਾਜ਼ਾਰ ਦੇ ਉੱਪਰ। ਤੇ ਆਪਣੇ ਨੰਬਰ ਰਹਿਣ ਵਾਲੇ ਨੇ ਤਰਾਨਵੇਂ ਪੰਜ ਇਕਹੱਤਰ ਬਵੰਜਾ ਹਜ਼ਾਰ, ਤਰਾਨਵੇਂ ਪੰਜ ਬਹੱਤਰ ਬਵੰਜਾ ਹਜ਼ਾਰ। ਜਿਸ ਨੇ ਵੀ ਕਾਰ ਲੈਣੀ ਆ, ਚਾਰ ਕਾਰਾਂ ਦਾ ਸਟਾਕ ਆਪਣੇ ਕੋਲੇ, ਸੰਪਰਕ ਕਰ ਲਿਓ। ਸਿੱਧੂ ਕਾਰ ਬਾਜ਼ਾਰ, ਪਿੰਡ ਲੋਹਾ ਖੇੜਾ, ਡਿਸਟ੍ਰਿਕਟ ਸੰਗਰੂਰ, ਲੌਂਗੋਵਾਲ ਦੇ ਕੋਲ। ਅੱਜ ਤਰੀਕ ਹੈਗੀ ਹੈਗੀ ਬਾਈ ਤਰੀਕ, ਛੇਵਾਂ ਮਹੀਨਾ ਦੋ ਹਜ਼ਾਰ ਚੌਵੀ। ਜਿਸ ਨੇ ਵੀ ਕਾਰ ਕੋਈ ਲੈਣੀ ਹੈ, ਚਾਰ ਕਾਰਾਂ ਦਾ ਸਟਾਕ ਹੈ, ਇਹ ਚਾਰ ਭਾਈਆਂ ਦੇ ਹਿੱਸੇ ਆਉਣਗੀਆਂ ਤੇ ਕਾਲ ਕਰ ਲਿਓ ਫਟਾਫਟ ਸਿੱਧੂ ਕਾਰ ਬਾਜ਼ਾਰ ਦੇ ਉੱਪਰ। ਧੰਨਵਾਦ, ਨਮਸਤੇ, ਸਤਿ ਸ੍ਰੀ ਅਕਾਲ।